ਤੇ ਅਗਰ ਜਿਹੜਾ ਇਹ ਬੰਨ੍ਹ ਆ, ਇਹ ਜਿਹੜਾ ਹਿੱਸਾ ਏ, ਅਗਰ ਇਹ ਬਾਈ ਚਾਂਸ ਰੱਬ ਨਾ ਕਰੇ ਕੁਛ 19-21 ਹੁੰਦੀ ਆ, ਟੁੱਟਦਾ ਏ, ਤਾਂ ਇਹਦਾ ਜਿਹੜੀ ਮਾਰ ਆ ਉਹ ਘੱਟੋ ਘੱਟ 25-30 ਪਿੰਡਾਂ ਨੂੰ ਪੈਣੀ ਆ। ਉਹ ਬੁੰਗਾ ਸਾਹਿਬ ਤੱਕ, ਜਿਹੜੇ ਕੀਰਤਪੁਰ ਸਾਹਿਬ ਦਾ ਜਿੰਨਾ ਵੀ ਇਲਾਕਾ ਏ, ਉਹ ਸਾਰਾ ਉਹ ਮਾਰ ਹੇਠ ਆ ਜਾਣਾ ਏ। ਤੇ ਦੇਖ ਸਕਦੇ ਜੀ ਆਪਾਂ, ਬਹੁਤ ਹੀ ਜ਼ਿਆਦਾ ਤਰਸਯੋਗ ਜਿਹੜੀ ਸਥਿਤੀ ਆ ਪੰਜਾਬ ਦੀ ਬਣੀ ਹੋਈ ਆ। ਜਗ੍ਹਾ ਜਗ੍ਹਾ ਤੋਂ ਜਿਹੜੇ ਸਤਲੁਜ ਨੂੰ ਪਾੜ ਪੈ ਰਿਹਾ ਉਹ। ਲਓ ਜੀ, ਤਸਵੀਰਾਂ ਤੁਸੀਂ ਦੇਖ ਸਕਦੇ ਆ ਕਿੰਨੀਆਂ ਖਤਰਨਾਕ ਹੈ ਬਾਈ। ਟਰੈਕਟਰਾਂ ਤੇ ਮਿੱਟੀ ਲਿਆ ਕੇ ਜਿਹੜਾ ਬੰਨ੍ਹ ਆ ਉਹ ਲਾਇਆ ਜਾ ਰਿਹਾ। ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Gurdeep ghanauli। ਤੇ ਆਪਾਂ ਪਿੰਡ ਹਰੀਵਾਲ ਪਹੁੰਚੇ ਜੀ, ਸ਼੍ਰੀ ਅਨੰਦਪੁਰ ਸਾਹਿਬ ਦੇ ਲਾਗੇ ਆ ਪਿੰਡ ਇਹ ਬਿਲਕੁਲ ਹੀ ਹਰੀਵਾਲ। ਤੇ ਉੱਥੇ ਜਿਹੜਾ ਸਤਲੁਜ ਦਾ ਜਿਹੜਾ ਦਰਿਆ ਦਾ ਜਿਹੜਾ ਪਾਣੀ ਆ ਉਹ ਲੀਕ ਕਰ ਰਿਹਾ ਏ ਬੰਨ੍ਹ ਤੋਂ। ਤੇ ਮੈਂ ਤੁਹਾਨੂੰ ਪੂਰੀ ਵੀਡੀਓ, ਤੁਸੀਂ ਪੂਰੀ ਵੀਡੀਓ ਦੇਖਿਓ। ਤੇ ਅੱਜ ਤਰੀਕ ਹੈਗੀ ਹੈ ਜੀ 5 ਸਤੰਬਰ 2025 ਤੇ ਦਿਨ ਹੈਗਾ ਜੀ ਅੱਜ ਸ਼ੁੱਕਰਵਾਰ। ਤੇ ਆਪਾਂ ਦੇਖ ਸਕਦੇ ਆ ਤਸਵੀਰਾਂ ਦੇ ਵਿੱਚ ਮੇਰੇ ਪਿੱਛੇ ਮਗਰ ਪਾਣੀ ਆ ਜਿਹੜਾ ਬਹੁਤ ਜ਼ਿਆਦਾ ਜ਼ੋਰ ਪ੍ਰੈਸ਼ਰ ਦੇ ਨਾਲ ਚੱਲ ਰਿਹਾ ਸਤਲੁਜ ਦਰਿਆ ਦਾ। ਜਿਹੜੀ ਮੈਨ ਪਾਵਰ ਦੀ ਬਹੁਤ ਜ਼ਿਆਦਾ ਲੋੜ ਆ ਇੱਥੇ। ਤੇ ਵੱਧ ਤੋਂ ਵੱਧ ਜਿਹੜੇ ਵੀਡੀਓ ਦੇਖ ਕੇ ਜੇ ਸੱਜਣ ਮਿੱਤਰ ਜਿਹੜੇ ਨਾਲ ਦੇ ਪਿੰਡਾਂ ਦੇ ਆ ਉਹ ਪਹੁੰਚ ਸਕਦੇ ਆ ਤਾਂ ਇੱਥੇ ਪੋਸੀਬਲ ਆ ਤਾਂ ਜ਼ਰੂਰ ਪਹੁੰਚੋ ਇੱਥੇ, ਕਿਉਂਕਿ ਇੱਥੇ ਜਿਹੜਾ ਖਤਰਨਾਕ ਜਿਹੜਾ ਰੂਪ ਆ ਉਹ ਧਾਰਨ ਕਰ ਚੁੱਕਿਆ ਪਾਣੀ। ਲੈਵਲ ਤੋਂ ਜਿਹੜਾ ਉੱਚਾ ਪਾਣੀ ਚੱਲ ਰਿਹਾ ਏ ਤੇ ਚਾਰੇ ਪਾਸੇ ਤੋਂ ਪਾਣੀ ਲੀਕ ਕਰ ਰਿਹਾ ਏ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਆ। ਤੇ ਆ ਦੇਖ ਸਕਦੇ ਆਪਾਂ ਪਾਣੀ ਜਿਹੜਾ ਓਵਰਫਲੋ ਹੋ ਕੇ ਖੇਤਾਂ 'ਚੋਂ ਆ ਰਿਹਾ। ਇਹ ਸਾਰਾ ਪਾਣੀ ਸਤਲੁਜ ਦਰਿਆ 'ਚੋਂ ਆ ਰਿਹਾ ਜੀ। ਤੇ ਪਹੀ ਆ ਜਿਹੜੀ ਸਾਰੀ ਭਰ ਗਈ ਆ। ਆਪਾਂ ਚੱਲਦੇ ਆ ਬੰਨ੍ਹ ਦੇ ਉੱਪਰ, ਜਿੱਥੇ ਬੰਨ੍ਹ ਲੱਗੇ ਹੋਏ ਲਾਉਣ, ਮਜ਼ਬੂਤ ਕੀਤਾ ਜਾ ਰਿਹਾ ਬੰਨ੍ਹ ਨੂੰ, ਤੇ ਦਿਖਾਉਂਦੇ ਆ ਤੁਹਾਨੂੰ ਮੌਕੇ ਦੀਆਂ ਤਸਵੀਰਾਂ। ਤੇ ਵੱਡੀਆਂ ਮਸ਼ੀਨਾਂ ਜਿਹੜੀਆਂ ਇੱਥੇ ਮੰਗਾਈਆਂ ਗਈਆਂ ਉਹ ਬੰਨ੍ਹ ਨੂੰ, ਜਿਹੜਾ ਬੰਨ੍ਹ ਦੀ ਲੀਕੇਜ ਆ ਉਹਨੂੰ ਰੋਕਣ ਦੇ ਲਈ। ਤੇ ਮਸ਼ੀਨਾਂ ਵੱਲੋਂ ਜਿਹੜਾ ਰਸਤਾ ਬਣਾਇਆ ਜਾ ਰਿਹਾ, ਕਿਉਂਕਿ ਰਸਤੇ ਦੀ ਬਹੁਤ ਪ੍ਰੋਬਲਮ ਹੈ। ਤੇ ਰਸਤਾ ਬਣਾਇਆ ਗਿਆ ਟਰੈਕਟਰਾਂ ਨੂੰ ਆਉਣ ਨੂੰ। ਜਿਹੜੀਆਂ ਮਿੱਟੀ ਦੀਆਂ ਬੋਰੀਆਂ ਉਹ ਭਰ ਭਰ ਕੇ ਟਰੈਕਟਰ ਲਿਆ ਰਹੇ ਆ। ਧੱਕਾ ਲਾਇਆ ਜਾ ਰਿਹਾ ਪੋਕਲੈਨ ਦੇ ਨਾਲ, ਐਕਸਾਵੇਟਰ ਦੇ ਨਾਲ ਧੱਕਾ ਲਾ ਕੇ ਟਰੈਕਟਰ ਨੂੰ।
ਤੇ ਇਹ ਪਾਣੀ ਹੈ ਜੀ ਜਿਹੜਾ ਆ ਰਿਹਾ ਏ, ਬਹੁਤ ਡੂੰਘਾਈ ਦੇ ਵਿੱਚ ਪਾਣੀ ਆ ਰਿਹਾ ਉੱਪਰੋਂ। ਉਹ ਸਾਹਮਣੇ ਚੱਲ ਰਿਹਾ ਜੀ ਦਰਿਆ, ਸਾਹਮਣੇ ਦਰਿਆ ਸਤਲੁਜ। ਇਹ ਹਾਲ ਆ ਜੀ, ਜਿਹੜੇ ਭਾਖੜਾ ਡੈਮ ਦੇ ਫਲੱਡ ਗੇਟ ਖੋਲ੍ਹੇ ਗਏ ਆ, 10-10 ਫੁੱਟ ਉੱਚੇ ਜਿਹੜੇ ਫਲੱਡ ਗੇਟ ਆ ਉਹ ਕਹਿੰਦੇ ਖੋਲ੍ਹੇ ਗਏ ਆ, ਤੇ ਦਰਿਆ ਦਾ ਲੈਵਲ ਆ ਜਿਹੜਾ ਉੱਚਾ ਹੋ ਗਿਆ ਉਹ ਸਾਰਾ ਹੀ। ਦੇਖ ਸਕਦੇ ਆਪਾਂ ਕਿੱਦਾਂ ਛੱਲਾਂ ਮਾਰ ਕੇ ਪਾਣੀ ਜਾ ਰਿਹਾ, ਪਰ ਸਪੀਡ ਆ ਜਿਹੜੀ ਪਾਣੀ ਨੇ ਹੁਣ ਵੀ ਬਹੁਤ ਜ਼ਿਆਦਾ ਬੰਨ੍ਹੀ ਹੋਈ ਆ। ਤੇ ਚੌੜਾਈ ਦੇਖ ਲਓ ਇਹਦੀ ਕਿੰਨੀ ਆ ਦਰਿਆ ਦੀ ਸਤਲੁਜ ਦੀ, ਘੱਟੋ ਘੱਟ ਕਿਲੋਮੀਟਰ ਚੌੜਾ ਇਹ ਪੂਰਾ, ਕਿਲੋਮੀਟਰ ਤੋਂ ਵੀ ਵੱਧ ਹੋਏਗਾ। ਜਿੱਥੇ ਤੱਕ ਨਿਗਾਹ ਜਾਂਦੀ ਆ ਸਾਰਾ ਦਰਿਆ ਇਹ ਜਿਹੜਾ ਫੁੱਲ ਭਰਿਆ ਹੋਇਆ ਏ। ਇੱਧਰ ਸ਼੍ਰੀ ਅਨੰਦਪੁਰ ਸਾਹਿਬ ਦੇ ਇਲਾਕੇ ਦੇ ਸਾਰੇ ਪਿੰਡਾਂ ਨੂੰ ਜਿਹੜਾ ਖਤਰਾ ਬਣਿਆ ਹੋਇਆ ਇਹ ਬੰਨ੍ਹ ਟੁੱਟਣ ਦਾ। ਤੇ ਨੌਜਵਾਨਾਂ ਵੱਲੋਂ ਜਿਹੜੀ ਇਹ ਸੇਵਾ ਹੈ ਉਹ ਜਾਰੀ ਹੈ, ਕੋਸ਼ਿਸ਼ ਕੀਤੀਆਂ ਜਾ ਰਹੀਆਂ ਹੈ। ਮਿਨਿਸਟਰ ਸਾਹਿਬ ਵੀ ਆ ਕੇ ਗਏ ਨੇ ਇੱਥੇ ਪਹਿਲਾਂ, ਪਰ ਪਾਣੀ ਆ ਜਿਹੜਾ ਉਹ ਲਗਾਤਾਰ ਇੱਥੋਂ ਲੀਕ ਹੋ ਰਿਹਾ ਹੈ ਪ੍ਰੈਸ਼ਰ ਦੇ ਨਾਲ। ਤੇ ਜਿਹੜੇ ਥੈਲੇ ਆ ਇਹ ਅੰਦਰਲੀ ਸਾਈਡ ਨਹੀਂ ਸੁੱਟ ਸਕਦੇ ਹੈਗੇ, ਕਿਉਂਕਿ ਅੰਦਰ ਡੂੰਘਾਈ ਬਹੁਤ ਹੈ। ਅੰਦਰ 20-25 ਫੁੱਟ ਡੂੰਘਾਈ ਦੱਸ ਰਹੇ ਆ, ਥੱਲੇ ਡਾਊਨ ਹੈ, ਤੇ ਉਹ ਪਾਣੀ ਦੇ ਪ੍ਰੈਸ਼ਰ ਨਾਲ ਹੜ੍ਹ ਜਾਣੇ ਆ ਥੈਲੇ ਜਿੰਨੇ ਵੀ ਹੈਗੇ ਆ ਜੇ ਅੰਦਰਲੀ ਸਾਈਡ ਸੁੱਟੇ। ਇਸ ਕਰਕੇ ਇਹ ਬਾਹਰਲੀ ਸਾਈਡ ਤੋਂ ਜਿਹੜੇ ਥੈਲੇ ਆ ਉਹ ਲਾ ਰਹੇ ਆ ਰਿਪੇਅਰਿੰਗ ਕਰਨ ਵਾਸਤੇ। ਤੇ ਲਓ ਜੀ, ਇਹ ਜਿਹੜੀ ਠੋਕਰ ਆ ਇਹ ਕਮਜ਼ੋਰ ਹੋ ਗਈ ਵੀ ਆ ਬਿਲਕੁਲ, ਤੇ ਪਾਣੀ ਜਿਹੜਾ ਉਹ ਲੀਕ ਕਰ ਰਿਹਾ ਇੱਥੋਂ।
ਕਿਆ ਹੋਇਆ? ਮੇਰੇ ਕੋਲ ਨਹੀਂ ਹੈਗਾ ਫੋਨ।
ਇਹ ਦਰਿਆ ਦਾ ਅੰਦਰਲਾ ਪਾਸਾ ਏ ਤੇ ਪਰਲੀ ਸਾਈਡ ਤੋਂ ਪਾਣੀ ਜਿਹੜਾ ਲੀਕ ਹੋ ਰਿਹਾ ਉਹ ਸਾਰਾ ਹੀ। ਇਹ ਪਿੰਡ ਹਰੀਵਾਲ ਸ਼੍ਰੀ ਅਨੰਦਪੁਰ ਸਾਹਿਬ ਦੇ ਏਰੀਏ ਦੇ ਵਿੱਚ ਹੈ ਜੀ। ਪਿੰਡ ਹਰੀਵਾਲ ਨਿੱਕੂਵਾਲ ਦੇ ਲਾਗਲੇ ਪਿੰਡ ਆ ਜਿਹੜੇ ਦਰਿਆ ਦੇ ਨਾਲ ਨਾਲ ਜਿਹੜਾ ਜਿੰਨਾ ਵੀ ਏਰੀਆ ਹੈ ਸਾਰਾ ਹੀ ਦੇਖ ਸਕਦੇ ਆਪਾਂ ਬਈ ਇੱਥੇ ਵੀ ਹੈਲਪ ਦੀ ਜ਼ਰੂਰਤ ਆ। ਜਿਹੜੇ ਥੈਲੇ ਆ ਇਹ ਜਿਹੜੇ, ਇਹਨਾਂ ਦੀ ਜ਼ਰੂਰਤ ਆ ਬਹੁਤ ਜ਼ਿਆਦਾ ਮਿੱਟੀ ਦੇ ਭਰੇ ਹੋਇਆਂ ਦੀ। ਤੇ ਮੈਨ ਪਾਵਰ ਵੀ ਚਾਹੀਦੀ ਹੈ ਇੱਥੇ, ਵੱਧ ਤੋਂ ਵੱਧ ਜਿਹੜੀ ਸੰਗਤ ਆ ਉਹ ਚਾਹੀਦੀ ਹੈ ਇੱਥੇ। ਸਿਰਫ ਕੁਛ ਕੁ ਬੰਦੇ ਨੇ ਜਿਹੜੇ ਥੈਲੇ ਲੈ ਕੇ ਇੱਥੇ ਆਏ ਨੇ ਇੱਥੇ ਬੰਨ੍ਹਾਂ ਦੇ ਉੱਪਰ ਲਾਉਣ ਵਾਸਤੇ। ਜਗ੍ਹਾ ਜਗ੍ਹਾ ਤੋਂ ਇਹ ਲੀਕ ਕਰ ਰਿਹਾ ਹੈ ਸਤਲੁਜ ਦਰਿਆ ਦਾ ਬੰਨ੍ਹ ਆ ਜਿਹੜਾ, ਦੇਖ ਸਕਦੇ ਆਪਾਂ।
ਬਾਈ ਪੂਰਾ ਖਤਰੇ ਦੇ ਵਿੱਚ ਆ ਦਰਿਆ ਦਾ ਪਾਣੀ, ਇਹ ਡੇਂਜਰ ਰੂਪ ਧਾਰ ਕਰ ਚੁੱਕਿਆ। ਇਹ ਠੋਕਰਾਂ ਜਿਹੜੀਆਂ ਇਹ ਬਿਲਕੁਲ ਕਮਜ਼ੋਰ ਹੈ ਨਾਲ ਨਾਲ ਜਿਹੜੀਆਂ ਲੱਗੀਆਂ ਹੋਈਆਂ। ਤੇ ਤੁਸੀਂ ਦੇਖ ਸਕਦੇ ਜੀ ਲੈਵਲ ਆ ਜਿਹੜਾ ਦਰਿਆ ਦਾ, ਆ ਠੋਕਰ ਦੇ ਬਿਲਕੁਲ ਬਰਾਬਰ ਹੋ ਗਿਆ ਵਾ। ਤੇ ਇਧਰੋਂ ਪਾਣੀ ਆ ਜਿਹੜਾ ਇਹ ਦੀਵਾਰ ਨੂੰ ਲੀਕ ਕਰਕੇ ਜਿਹੜਾ ਇਧਰੋਂ ਨਿਕਲ ਰਿਹਾ ਜੀ। ਇਹ ਸਾਹਮਣੇ ਇਹ ਤਕਰੀਬਨ ਮੇਰੇ ਖਿਆਲ 2 ਮੀਟਰ ਚੌੜੀ ਜਿਹੜੀ ਸੇਫਟੀ ਵਾਲ ਬਣਾਈ ਹੋਈ ਆ, ਇਹ ਸਾਰੀ ਖਤਰੇ ਦੇ ਵਿੱਚ ਆ। ਇਹ ਜਿਹੜੀ ਠੋਕਰ ਲੱਗੀ ਹੋਈ ਆ ਇੱਥੇ ਸਾਹਮਣੇ ਵੀ ਜਿਹੜੇ ਥੈਲੇ ਆ ਉਹ ਵੀ ਲੀਕ ਕਰ ਰਹੇ ਆ। ਕੰਮ ਆ ਜਿਹੜਾ ਉਹ ਖਤਰੇ ਵਾਲਾ ਹੋ ਗਿਆ ਪੂਰਾ। ਜਗ੍ਹਾ ਜਗ੍ਹਾ ਤੋਂ ਜਿਹੜੇ ਬੰਨ੍ਹ ਆ ਉਹ ਟੁੱਟ ਰਹੇ ਆ। ਤੇ ਆਪਾਂ ਦੇਖ ਸਕਦੇ ਜੀ ਆਹ ਤਸਵੀਰਾਂ, ਇਹ ਸਿਰਫ ਇਹਨਾਂ ਥੈਲਿਆਂ ਕਰਕੇ ਬਚਿਆ ਹੋਇਆ ਪਾਣੀ ਜਿਹੜਾ ਰੁਕਿਆ ਹੋਇਆ ਏ। ਤੇ ਸਾਰੀ ਜਿਹੜੀ ਠੋਕਰ ਆ ਉਹ ਲੀਕ ਹੋ ਰਹੀ ਆ ਉਹ ਸਿਰੇ ਤੱਕ। ਤੁਸੀਂ ਦੇਖ ਸਕਦੇ ਆ ਜਿਹੜੀ ਪੱਥਰਾਂ ਦੀ ਜਿਹੜੀ ਦੀਵਾਰ ਬਣਾਈ ਹੋਈ ਆ, ਇਹ ਵਿੱਚੋਂ ਪਾਣੀ ਰਿਸ ਰਿਹਾ ਇਹਨਾਂ ਦੇ। ਤੇ ਪਾਣੀ ਪੂਰਾ ਪ੍ਰੈਸ਼ਰ ਮਾਰ ਰਿਹਾ ਏ, ਦੇਖ ਸਕਦੇ ਜੀ ਆਪਾਂ। ਤੇ ਸਾਹਮਣੇ ਜਿਹੜੀ ਪਾਣੀ ਦੀ ਲੀਕੇਜ ਆ ਉਹ ਬਰਕਰਾਰ ਆ, ਪੂਰੀ ਕੋਸ਼ਿਸ਼ ਜਾਰੀ ਆ ਤੇ ਥੈਲੇ ਲਾਏ ਜਾ ਰਹੇ ਆ। ਲੇਕਿਨ ਇੱਥੇ ਮੈਨ ਪਾਵਰ ਘੱਟ ਹੈ, ਬੰਦੇ ਵੱਧ ਚਾਹੀਦੇ ਆ। ਇਸ ਕਰਕੇ ਰਿਕੁਐਸਟ ਕੀਤੀ ਆ ਸਾਰਿਆਂ ਨੂੰ ਵੀ ਵੱਧ ਤੋਂ ਵੱਧ ਜਿਹੜੀ ਪਹੁੰਚੋ ਇੱਥੇ, ਜਿਹੜੇ ਬੰਦੇ ਆ ਇੱਥੇ, ਜਿੰਨੀ ਮੈਨ ਪਾਵਰ ਆ, ਜਿੰਨਾ ਹੋ ਸਕਦਾ ਜੀ, ਪਿੰਡ ਹਰੀਵਾਲ ਸ਼੍ਰੀ ਅਨੰਦਪੁਰ ਸਾਹਿਬ ਦੇ ਇਲਾਕੇ ਦੇ ਵਿੱਚ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਤਾਂ ਕਿ ਵੱਧ ਤੋਂ ਵੱਧ ਲੋਕਾਂ ਨੂੰ ਪਤਾ ਲੱਗ ਸਕੇ। ਤੇ ਮਸ਼ੀਨਾਂ ਭੇਜੀਆਂ ਏ, ਪ੍ਰਸ਼ਾਸਨ ਵੀ ਬਾਹਰ ਖੜਾ ਹੈ ਇੱਥੇ, ਪ੍ਰਸ਼ਾਸਨ ਵੀ ਆਇਆ ਹੋਇਆ ਏ ਤੇ ਮੰਤਰੀ ਸਾਹਿਬ ਵੀ ਆ ਕੇ ਗਏ ਨੇ, ਹਰਜੋਤ ਸਿੰਘ ਬੈਂਸ, ਤੇ ਉਹਨਾਂ ਵੱਲੋਂ ਸਾਰਾ ਇਹ ਜਾਇਜ਼ਾ ਲਿਆ ਗਿਆ ਇਸ ਜਗ੍ਹਾ ਦਾ, ਇਸ ਬੰਨ੍ਹ ਦਾ। ਤੇ ਸਾਰਿਆਂ ਨੂੰ ਦੁਬਾਰਾ ਫੇਰ ਅਪੀਲ ਹੈ ਜੀ, ਰਿਕੁਐਸਟ ਆ ਸਾਰਿਆਂ ਨੂੰ ਵੀ ਪਿੰਡ ਹਰੀਵਾਲ ਸ਼੍ਰੀ ਅਨੰਦਪੁਰ ਸਾਹਿਬ ਦੇ ਲਾਗੇ ਪਿੰਡ ਆ ਇਹ, ਦਰਿਆ ਦੇ ਕੋਲ ਬਿਲਕੁਲ ਨਾਲ, ਤੇ ਉੱਥੇ ਪਹੁੰਚੋ ਸਾਰੇ ਜਣੇ ਜਿੰਨੀ ਛੇਤੀ ਹੋ ਸਕਦਾ ਏ। ਇੱਥੇ ਵੀ ਬਹੁਤ ਜ਼ਿਆਦਾ ਨੀਡ ਹੈਲਪ ਦੀ ਜ਼ਰੂਰਤ ਹੈ। ਤੇ ਜਿਹੜੀ ਸੰਗਤ ਆ, ਜਿਹੜਾ ਪੋਸੀਬਲ ਆ, ਜਿਹੜਾ ਵੀਡੀਓ ਦੇਖ ਰਿਹਾ ਏ ਸ਼੍ਰੀ ਅਨੰਦਪੁਰ ਸਾਹਿਬ ਦੇ ਨਾਲ ਦੇ ਏਰੀਏ ਦੇ ਵਿੱਚੋਂ, ਤਾਂ ਉਹ ਕੀਰਤਪੁਰ ਸਾਹਿਬ ਦਾ ਜਿੰਨਾ ਵੀ ਏਰੀਆ ਏ, ਉਹ ਸਾਰੇ ਜਣੇ ਜਲਦੀ ਤੋਂ ਜਲਦੀ ਇੱਥੇ ਥੈਲੇ ਲੈ ਕੇ ਆਪਣਾ ਜਿੰਨਾ ਵੀ ਹੋ ਸਕਦਾ ਮਿੱਟੀ ਮੁੱਟੀ ਲੈ ਕੇ ਪਹੁੰਚ ਸਕਦੇ ਆ, ਕਿਉਂਕਿ ਇੱਥੇ ਜਿਹੜਾ ਦਰਿਆ ਏ ਬਿਲਕੁਲ ਉਹ ਖਤਰੇ ਦੇ ਨਿਸ਼ਾਨ ਤੋਂ ਉੱਪਰ ਚੱਲ ਰਿਹਾ ਏ। ਆਪਾਂ ਦੇਖ ਸਕਦੇ ਆ ਤਸਵੀਰਾਂ ਆਪਾਂ ਨੇ ਦਿਖਾਈਆਂ ਤੁਹਾਨੂੰ। ਤੇ ਧੰਨਵਾਦ ਤੁਹਾਡਾ ਵੀਡੀਓ ਦੇਖਣ ਦੇ ਲਈ ਬਹੁਤ ਬਹੁਤ। ਤੇ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਓ, ਕਿਉਂਕਿ ਇੱਥੇ ਨੀਡ ਹੈਲਪ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਇਸ ਏਰੀਆ ਦੇ ਵਿੱਚ। ਤੇ ਜੇ ਵੀਡੀਓ ਸ਼ੇਅਰ ਕਰੋਗੇ ਤਾਂ ਵੱਧ ਤੋਂ ਵੱਧ ਜਿਹੜੀ ਪਬਲਿਕ ਆ ਉਹਨੂੰ ਅਵੇਅਰ ਹੋਊਗੀ, ਉਹ ਇੱਥੇ ਜਲਦੀ ਤੋਂ ਜਲਦੀ ਪਹੁੰਚਣ ਦੀ ਕੋਸ਼ਿਸ਼ ਕਰੋ। ਧੰਨਵਾਦ ਜੀ।
ਤੇ ਲਓ ਜੀ, ਪਿੰਡ ਹਰੀਵਾਲ ਤੋਂ ਇਹ ਆਪਾਂ ਵੀਡੀਓ ਪਾ ਰਹੇ ਆ। ਦੇਖ ਸਕਦੇ ਤੁਸੀਂ ਪਾਣੀ ਦਾ ਜਿਹੜਾ ਫਾਨ ਹੈ, ਕਿੰਨਾ ਜ਼ਿਆਦਾ ਜ਼ੋਰ ਆ ਸਤਲੁਜ ਦਾ। ਬਾਈ, ਇਹ ਬੰਨ੍ਹ ਆ ਬਿਲਕੁਲ ਖਤਰਨਾਕ ਤਰੀਕੇ ਦੇ ਨਾਲ ਨਾ ਖਤਰੇ ਦੇ ਵਿੱਚ ਆ ਇਹ। ਦੇਖ ਸਕਦੇ ਆਪਾਂ ਜਿਹੜਾ ਪਾਣੀ ਆ ਲੀਕੇਜ ਕਰ ਰਿਹਾ ਇੱਥੇ। ਤੇ ਜਿਹੜਾ ਇਹ ਜੇਕਰ ਇਹ ਬੰਨ੍ਹ ਟੁੱਟਦਾ ਏ ਤਾਂ ਘੱਟੋ ਘੱਟ 20-25 ਪਿੰਡ ਆ ਜਿਹੜੇ, ਮਤਲਬ ਕਿ ਬੁੰਗਾ ਸਾਹਿਬ ਤੱਕ ਇਸ ਨੇ ਮਾਰ ਕਰਨੀ ਆ, ਇਸ ਜਿਹੜੇ ਪਾਣੀ ਨੇ ਜਿਹੜੀ ਮਾਰ ਕਰਨੀ ਆ, ਬੁੰਗਾ ਸਾਹਿਬ ਤੱਕ ਜਿਹੜੀਆਂ ਫਸਲਾਂ ਵਗੈਰਾ ਪਿੰਡ ਆ ਉਹ ਸਾਰੇ ਜਿਹੜੇ ਉਹ ਖਤਰੇ ਦੇ ਵਿੱਚ ਆ ਸਕਦੇ ਆ। ਤੇ ਇਸ ਕਰਕੇ ਜਿਹੜੀ ਇੱਥੇ ਮੈਨ ਪਾਵਰ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਬੰਦਿਆਂ ਦੀ ਲੋੜ ਹੈ ਇੱਥੇ, ਸੇਵਾ ਜਿਹੜੀ ਚਾਹੀਦੀ ਹੈ ਇੱਥੇ ਵੀ ਬੰਦਿਆਂ ਦੀ। ਦੇਖ ਸਕਦੇ ਜੀ ਆਪਾਂ ਤਸਵੀਰਾਂ, ਇਹ ਪੂਰੇ ਜ਼ੋਰ ਦਾ ਜਿਹੜਾ ਪਾਣੀ ਆ ਉਹ ਚੱਲ ਰਿਹਾ ਹੈ। ਭਾਖੜੇ ਤੋਂ ਪਾਣੀ ਦੁਬਾਰਾ ਫੇਰ ਛੱਡਿਆ ਗਿਆ ਅੱਜ। 10 ਫੁੱਟ ਜਿਹੜੇ ਗੇਟ ਆ ਉਹ ਖੋਲ੍ਹਤੇ ਆ ਤੇ ਪਾਣੀ ਜਿਹੜਾ ਲੈਵਲ ਆ ਜਿਹੜਾ ਉਹ ਦਰਿਆ ਦੇ ਜਿਹੜੇ ਲੈਵਲ ਤੋਂ ਉਹ 1.5-2 ਮੀਟਰ ਉੱਚਾ ਚੱਲ ਰਿਹਾ ਜੀ। ਆਪਾਂ ਦਿਖਾਉਂਦੇ ਆ ਤੁਹਾਨੂੰ ਪਾਣੀ ਦਾ ਜਿਹੜਾ ਲੈਵਲ ਆ ਕਿਸ ਤਰੀਕੇ ਨਾਲ ਚੱਲ ਰਿਹਾ ਏ। ਤੇ ਸਾਰੀ ਸੰਗਤ ਆ ਜਿਹੜੀ, ਮੁੰਡੇ ਨੌਜਵਾਨ ਪਿੰਡ ਦੇ ਆਏ ਆ ਸਾਰੇ, ਇੱਥੇ ਜਿਹੜੀ ਬੰਨ੍ਹ ਦੀ ਰਿਪੇਅਰ ਕਰਨ ਵਾਸਤੇ ਖੜ੍ਹੇ ਨੇ ਇਹ। ਤੇ ਆਹ ਦੇਖ ਸਕਦੇ ਤੁਸੀਂ, ਸਿਰਫ ਇਹ ਬੋਰੀਆਂ ਦੇ ਨਾਲ ਹੀ ਜਿਹੜਾ ਇਹਨੂੰ ਬੰਨ੍ਹ ਨੂੰ ਰੋਕਿਆ ਗਿਆ। ਇਹ ਪਾਣੀ ਆ ਜਿਹੜਾ ਫਲੋ ਆ ਜਿਹੜਾ ਰੋਕ ਰਹੇ ਆ ਇਹਦਾ, ਪਰ ਜਿਹੜਾ ਜ਼ੋਰ ਆ ਇਹ ਪੂਰਾ ਸਤਲੁਜ ਦਰਿਆ ਮਾਰ ਰਿਹਾ। ਦੇਖੋ, ਸਿਰਫ ਇਹ ਜਿਹੜੀਆਂ ਬੋਰੀਆਂ ਲੱਗੀਆਂ ਹੋਈਆਂ, ਇਹ ਦੀਵਾਰ ਜਿਹੜੀ ਬਣੀ ਹੋਈ ਆ, ਵਾਲ ਬਣੀ ਹੋਈ ਆ, ਸਿਰਫ ਇਹਦੇ ਨਾਲ ਹੀ ਇਹ ਜਿਹੜਾ ਇੰਨਾ ਕੁ ਏਰੀਆ ਜਿਹੜਾ ਇਹ ਬੋਰੀਆਂ ਦੇ ਨਾਲ ਹੀ ਬਚਿਆ ਹੋਇਆ ਜਿਹੜੀਆਂ ਲਾਈਆਂ ਇਹ। ਤੇ ਸਾਹਮਣੇ ਮਸ਼ੀਨਰੀ ਲੱਗੀ ਹੋਈ ਆ ਰਿਪੇਅਰ ਕਰਨ ਵਾਸਤੇ। ਤੇ ਇਹ ਪਾਣੀ ਜਿਹੜਾ ਸਾਰਾ ਦਰਿਆ ਚੋਂ ਆ ਰਿਹਾ ਲੀਕ ਹੋ ਕੇ। ਤੇ ਅਗਰ ਜਿਹੜਾ ਇਹ ਬੰਨ੍ਹ ਆ, ਇਹ ਜਿਹੜਾ ਹਿੱਸਾ ਏ, ਅਗਰ ਇਹ ਬਾਈ ਚਾਂਸ ਰੱਬ ਨਾ ਕਰੇ ਕੁਛ 19-21 ਹੁੰਦੀ ਆ, ਟੁੱਟਦਾ ਏ, ਤਾਂ ਇਹਦਾ ਜਿਹੜੀ ਮਾਰ ਆ ਉਹ ਘੱਟੋ ਘੱਟ 25-30 ਪਿੰਡਾਂ ਨੂੰ ਪੈਣੀ ਆ। ਉਹ ਬੁੰਗਾ ਸਾਹਿਬ ਤੱਕ ਜਿਹੜੇ ਕੀਰਤਪੁਰ ਸਾਹਿਬ ਦਾ ਜਿੰਨਾ ਵੀ ਇਲਾਕਾ ਏ, ਉਹ ਸਾਰਾ ਉਹ ਮਾਰ ਹੇਠ ਆ ਜਾਣਾ ਏ। ਤੇ ਦੇਖ ਸਕਦੇ ਜੀ ਆਪਾਂ, ਬਹੁਤ ਹੀ ਜ਼ਿਆਦਾ ਤਰਸਯੋਗ ਜਿਹੜੀ ਸਥਿਤੀ ਆ ਪੰਜਾਬ ਦੀ ਬਣੀ ਹੋਈ ਆ। ਜਗ੍ਹਾ ਜਗ੍ਹਾ ਤੋਂ ਜਿਹੜੇ ਸਤਲੁਜ ਨੂੰ ਪਾੜ ਪੈ ਰਿਹਾ ਉਹ। ਕੱਲ੍ਹ ਦੌਦਪੁਰ ਵੀ ਆਪਾਂ ਗਏ ਸੀਗੇ, ਉੱਥੇ ਵੀ ਵੀਡੀਓ ਪਾਈ ਸੀਗੀ। ਤੇ ਇੱਥੇ ਵੀ ਸੰਗਤ ਜਿਹੜੀ ਵੀਡੀਓ ਦੇਖਦੀ ਆ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਇਹਨੂੰ ਵੀਡੀਓ ਨੂੰ। ਤੇ ਜਿਹੜੀ ਸੰਗਤ ਵੀਡੀਓ ਦੇਖਦੀ ਆ, ਉਹ ਜਲਦ ਤੋਂ ਜਲਦ ਇੱਥੇ ਪਹੁੰਚ ਜਾਓ, ਬਹੁਤ ਜ਼ਿਆਦਾ ਜਿਹੜੀ ਜ਼ਰੂਰਤ ਆ ਇੱਥੇ। ਦੇਖ ਸਕਦੇ ਆ ਨੌਜਵਾਨ ਖੜ੍ਹੇ ਨੇ ਇੱਧਰ, ਪਾਣੀ ਛੱਲਾਂ ਮਾਰ ਰਿਹਾ ਪੂਰਾ।
ਹਾਂਜੀ।
ਤੇ ਆਪਾਂ ਪਿੰਡ ਹਰੀਵਾਲ ਤੋਂ ਬੋਲ ਰਹੇ ਆ ਜੀ। ਪਿੰਡ ਹਰੀਵਾਲ ਸ਼੍ਰੀ ਅਨੰਦਪੁਰ ਸਾਹਿਬ ਦੇ ਲਾਗਲੇ ਪਿੰਡ ਆ ਇਹ। ਨਿੱਕੂਵਾਲ ਹੋ ਗਿਆ, ਹਰੀਵਾਲ ਹੋ ਗਿਆ। ਬਾਈ, ਹੋਰ ਕਿਹੜੇ ਕਿਹੜੇ ਪਿੰਡ ਪੈਂਦੇ ਇੱਥੇ? ਗੱਜਪੁਰ, ਚੰਦਪੁਰ ਬੇਲਾ, ਗੱਜਪੁਰ ਹੈ ਨਾ। ਕਾਫੀ ਪਿੰਡ ਨੇ ਇੱਥੇ ਜਿਹੜੇ ਸਾਰੇ ਹੀ ਖਤਰੇ ਦੇ ਨਿਸ਼ਾਨ ਤੇ ਜਿਹੜੇ ਉਹ ਮਤਲਬ ਕਿ ਉਹਨਾਂ ਨੂੰ ਵਾਰਨਿੰਗ ਵੀ ਇਸ਼ੂ ਹੋਈ ਹੋਈ ਹੈ। ਤੇ ਦੇਖਦੇ ਆਪਾਂ ਵੀਡੀਓ, ਬਾਕੀ ਵੀਡੀਓ ਦੇ ਵਿੱਚ ਦੇਖੋ ਜਿਹੜੇ ਹਾਲਾਤ ਆ ਇੱਥੇ ਦੇ। ਤੇ ਪੂਰੇ ਠਾਠਾਂ ਦੇ ਨਾਲ ਪਾਣੀ ਚੱਲ ਰਿਹਾ ਜੀ, ਪੂਰੀ ਸਪੀਡ ਦੇ ਨਾਲ ਇਹ। ਤੇ ਪਾਣੀ ਲੀਕ ਹੋ ਗਿਆ, ਦੇਖ ਲਓ ਤੁਸੀਂ, 1-1 ਮੀਟਰ ਪਾਣੀ ਇਹ ਜਿਹੜਾ ਲੀਕ ਹੋ ਕੇ ਜਾ ਰਿਹਾ।
ਇਹ ਸਾਰਾ ਪਾਣੀ ਜਿਹੜਾ ਦਰਿਆ 'ਚੋਂ ਆ ਰਿਹਾ ਲੀਕ ਹੋ ਕੇ। ਬਾਈ ਸ਼੍ਰੀ ਅਨੰਦਪੁਰ ਸਾਹਿਬ ਦੇ ਨਾਲ ਪਿੰਡ ਪੈਂਦਾ ਹੈ ਹਰੀਵਾਲ। ਉੱਥੇ ਸਤਲੁਜ ਦਰਿਆ ਦਾ ਜਿਹੜਾ ਲੈਵਲ ਆ ਉਹ ਘੱਟੋ ਘੱਟ 4-5 ਫੁੱਟ ਉੱਚਾ ਹੋ ਗਿਆ ਆਮ ਲੈਵਲ ਨਾਲੋਂ। ਤੇ ਬੋਰੇ ਜਿਹੜੇ ਲਾਉਣ ਦੀ ਕੋਸ਼ਿਸ਼ ਜਾਰੀ ਹੈ ਇੱਥੇ, ਕਿਉਂਕਿ ਪਾਣੀ ਹੈ ਜਿਹੜਾ ਪ੍ਰੈਸ਼ਰ ਦੇ ਨਾਲ ਲੀਕ ਹੋ ਰਿਹਾ ਹੈ। ਇਹ ਦੇਖੋ, ਤੇ ਸਾਹਮਣੇ ਛੱਲਾਂ ਮਾਰਦਾ ਸਤਲੁਜ ਦਰਿਆ।
ਮੈਂ ਤਾਂ ਹੀ ਕਹਾਂ ਇੱਥੇ ਤਾਂ ਬੋਰੀ ਸਿੱਟ ਲੈਂਦੇ ਸੀ ਹੁਣ।
ਅੰਦਰਲੀ ਸਾਈਡ ਤੇ ਲੱਗਣੀਆਂ ਬਾਈ ਇਹ ਬੋਰੀਆਂ, ਬਾਹਰ ਤੇ ਨਹੀਂ ਲੱਗਣੀਆਂ।
ਬਹੁਤ ਹੈ ਜੀ।
ਅੱਛਾ, ਫੇਰ ਦਾ ਵਿੱਚ ਨਾਲ ਨਾਲ ਪਹੁੰਚਾਈ ਜਾਣੀ ਫਿਰ।
ਘੱਟੋ 20 ਫੁੱਟ ਡੂੰਘਾਈ ਹੈ ਜੀ ਪਿੱਛੇ।
ਬਾਹਰ ਤੇ ਸਾਲਾ ਫਾਇਦਾ ਵੀ ਨਹੀਂ ਹੋਣਾ ਲਾਉਣ ਦਾ ਨਾ।
ਬਾਹਰ ਤੇ ਤਾਂ ਹੁਣ ਮਾੜਾ ਮੋਟਾ ਤਾਂ ਚੱਲ ਕਰਨਾ ਹੈ, ਮਾੜੀ ਹੋ ਰਹੂਗਾ।
ਹਾਂ ਜੀ। ਤੇ ਦੇਖ ਸਕਦੇ ਜੀ ਆਪਾਂ
ਸਿਰ ਪਰ ਨੂੰ ਚੁਕਾਈ ਜਾਵੇ ਤਾਂ ਫਾਇਦਾ ਜੀ।
ਦਰਿਆ ਦਾ ਜਿਹੜਾ ਪਾਣੀ ਆ ਬਹੁਤ ਪ੍ਰੈਸ਼ਰ ਦੇ ਨਾਲ ਆ ਰਿਹਾ।
ਓਏ ਪਾਨੇ ਸਿੱਧੀ ਸਿਰ ਪਰ ਨੂੰ ਖੜਿਓ।
ਤੇ ਦਿਖਾਉਂਦੇ ਆ ਤੁਹਾਨੂੰ ਦਰਿਆ ਦਾ ਜਿਹੜਾ ਪ੍ਰੈਸ਼ਰ ਆ ਕਿੰਨਾ ਹੈ ਉਹ। ਇਹ ਇਲਾਕੇ ਦੇ ਜਿਹੜੇ ਸੱਜਣ ਮਿੱਤਰ ਆ ਸਾਰੇ ਲੱਗੇ ਹੋਏ ਆ ਇਹਨੂੰ ਬੰਨ੍ਹ ਨੂੰ ਪੱਕਾ ਕਰਨ, ਕਿਉਂਕਿ ਸਾਰਾ ਪ੍ਰੈਸ਼ਰ ਜਿਹੜਾ ਪਾਣੀ ਦਾ ਉਹ ਥੱਲੇ ਉਹ ਆ ਰਿਹਾ। ਪੱਥਰ ਆ ਜਿਹੜੇ ਲੀਕ ਹੋ ਰਹੇ ਆ। ਪਹਿਲਾਂ ਜਾਲੀ ਲਾ ਕੇ ਪੱਥਰ ਲਾਏ ਹੋਏ ਨੇ, ਲੇਕਿਨ ਇਹ ਸਾਰਾ ਪਾਣੀ ਆ ਜਿਹੜਾ ਦਰਿਆ ਦਾ ਲੀਕ ਹੋ ਰਿਹਾ ਇਹ। ਤੇ ਪਿੰਡ ਹਰੀਵਾਲ ਦੇ ਵਿੱਚ ਵੱਧ ਤੋਂ ਵੱਧ ਪਹੁੰਚੋ ਜੀ। ਇਹ ਸ਼੍ਰੀ ਅਨੰਦਪੁਰ ਸਾਹਿਬ ਦੇ ਨਾਲ ਪਿੰਡ ਪੈਂਦਾ ਜੀ, ਪਿੰਡ ਹਰੀਵਾਲ। ਤੇ ਇੱਥੋਂ ਵੱਧ ਤੋਂ ਵੱਧ ਜਿੰਨੀ ਵੀ ਸੰਗਤ ਹੋ ਸਕੇ, ਵੱਧ ਤੋਂ ਵੱਧ ਜਿਹੜੀ ਇਹ ਥੈਲਿਆਂ ਦੀ ਸੇਵਾ ਉਹ ਜਾਰੀ ਚਾਹੀਦੀ ਆਪਾਂ ਨੂੰ ਇੱਥੇ ਇਹ ਬੰਨ੍ਹ ਲਾਉਣ ਵਾਸਤੇ। ਤੇ ਵੱਧ ਤੋਂ ਵੱਧ ਸੰਗਤ ਆ ਜਿਹੜੀ ਉਹ ਇੱਥੇ ਪਹੁੰਚਣ ਦੀ ਕਿਰਪਾਲਤਾ ਕਰੋ। ਇੱਥੇ ਹੀ ਬਹੁਤ ਜ਼ਿਆਦਾ ਜ਼ਰੂਰਤ ਆ, ਕਿਉਂਕਿ ਬੰਨ੍ਹ ਜਿਹੜਾ ਬਹੁਤ ਜ਼ਿਆਦਾ ਕਮਜ਼ੋਰ ਹੋ ਚੁੱਕਿਆ ਇਹ। ਦੇਖ ਸਕਦੇ ਜੀ ਕੋਸ਼ਿਸ਼ ਲਗਾਤਾਰ ਜਾਰੀ ਹੈ ਇਹਨੂੰ ਪਾਣੀ ਨੂੰ ਰੋਕਣ ਦੀ, ਲੇਕਿਨ ਪਾਣੀ ਜਿਹੜਾ ਲਗਾਤਾਰ ਵੱਧਦਾ ਜਾ ਰਿਹਾ। ਇਹ ਲੀਕੇਜ ਆ ਜਿਹੜੀ ਇਹਦੀ।
ਦੱਸਣ ਅਨੁਸਾਰ ਜਿਹੜਾ ਪਹਿਲਾਂ ਇਹ ਦਰਿਆ ਸੀਗਾ, ਇਹ ਪਹਿਲਾਂ 20 ਫੁੱਟ ਡਾਊਨ ਚੱਲ ਰਿਹਾ ਸੀ। ਇੱਥੇ 10-15 ਫੁੱਟ ਜਿਹੜਾ ਉਹਦਾ ਲੈਵਲ ਆ ਡਾਊਨ ਸੀਗਾ, ਲੇਕਿਨ ਹੁਣ ਬਰਸਾਤ ਦਾ ਪਾਣੀ ਛੱਡਣ ਕਾਰਨ ਭਾਖੜੇ ਡੈਮ ਤੋਂ ਇਹ ਆਪਣੇ ਜਿਹੜਾ ਲੈਵਲ ਆ ਇਹਦਾ ਨਦੀ ਦਾ, ਉਹ 3 ਫੁੱਟ 4 ਫੁੱਟ ਉੱਚਾ ਹੋ ਗਿਆ ਵਾ ਦਰਿਆ ਦਾ ਜਿਹੜਾ ਲੈਵਲ ਆ। ਇਸ ਕਰਕੇ ਜਿਹੜੀ ਰੋਕ ਲਾਈ ਹੋਈ ਹੈ, ਠੋਕਰ ਲੱਗੀ ਹੋਈ ਆ, ਇਹ ਸਾਰੀ ਲੀਕੇਜ ਕਰ ਰਹੀ ਆ, ਲੀਕ ਹੋ ਰਹੀ ਆ। ਇਹ ਠੋਕਰ ਜਿਹੜੀ ਲੱਗੀ ਹੋਈ ਹੈ ਪੱਥਰਾਂ ਦੀ, ਤੁਸੀਂ ਦੇਖ ਸਕਦੇ ਆ। ਇਹ ਸਾਰੀਆਂ ਜਿਹੜੀਆਂ ਠੋਕਰਾਂ ਇਹ ਸਾਰੀਆਂ ਲੀਕ ਹੋ ਰਹੀਆਂ, ਉਹ ਮਗਰਲੀ ਸਾਈਡ ਵੀ, ਪਿੱਛੇ ਵੀ।